ਐਕਟੀਵਿਟੀ ਵੇਖੋ ਤੁਸੀਂ ਕਿ ਇੱਕ ਤਰਫ ਬਲੈਕ ਆਊਟ, ਦੂਸਰੀ ਤਰਫ ਜੰਗ ਦਾ ਰੌਲਾ, ਤਾਂ ਤੀਸਰੀ ਤਰਫ ਜਦੋਂ ਜੰਗ ਖਤਮ ਹੋਣ ਦੀ ਇੱਕ ਆਵਾਜ਼ ਆਉਂਦੀ ਆ ਕਿ ਕੰਪਰੋਮਾਈਜ਼ ਹੋ ਗਿਆ ਦੋਵਾਂ ਦੇਸ਼ਾਂ ਦੇ ਵਿੱਚ, ਤਾਂ ਦੂਸਰੀ ਤਰਫ ਆਹ ਪ੍ਰਵਾਸੀ ਦੋ ਹੈ। ਇਹ ਦੋਨੋਂ ਪ੍ਰਵਾਸੀ ਕੀ ਕਰ ਰਹੇ ਆ, ਵੇਖ ਸਕਦੇ ਹੋ ਤੁਸੀਂ, ਹਰਕਤਾਂ ਪੂਰੀਆਂ ਵੇਖਣੀਆਂ। ਹੁਣ ਦੱਸ ਦਈਏ ਕਿ ਬਹੁਤ ਸਾਰੇ ਰੇਲਵੇ ਸਟੇਸ਼ਨਾਂ ਦੀਆਂ ਤਸਵੀਰਾਂ ਸਾਹਮਣੇ ਆਈਆਂ ਕਿ ਪ੍ਰਵਾਸੀ ਪੰਜਾਬ ਛੱਡ ਕੇ ਦੌੜ ਗਏ ਆ। ਪ੍ਰਵਾਸੀ ਪੰਜਾਬ ਛੱਡ ਕੇ ਆਪਣੇ ਬਿਹਾਰ ਨੂੰ ਚਲੇ ਗਏ, ਯੂਪੀ ਨੂੰ ਚਲੇ ਗਏ, ਰਾਜਸਥਾਨ ਚਲੇ ਗਏ, ਉਹ ਗੁਜਰਾਤ ਵਿੱਚ ਚਲੇ ਗਏ। ਹੁਣ ਜਿਹੜੇ ਸਾਡਾ ਪੰਜਾਬ ਛੱਡ ਕੇ ਜਦੋਂ ਭੀੜ ਪਈ ਆ ਤਾਂ ਨਿਕਲ ਗਏ ਆ, ਤਾਂ ਇਹ ਕਹਿ ਰਹੇ ਆ ਕਿ ਅਸੀਂ ਨਹੀਂ ਜਾਣਾ, ਸਾਡਾ ਇੱਥੇ ਦਿਲ ਲੱਗ ਗਿਆ, ਕਿਉਂਕਿ ਇਹ ਅਵੰਖੇ ਦੇ ਕੋਲ ਹੈ। ਅਵੰਖੇ ਵਿੱਚ ਆਇਆ ਅਕਸਰ ਹੀ ਕੋਈ ਨਾ ਕੋਈ ਬੰਦਾ ਜਿਹੜਾ ਉਹ ਇੱਥੇ ਹੀ ਰਹਿ ਜਾਂਦਾ। ਕਈ ਵਾਰ ਕਈ ਲੋਕ ਕਹਾਵਤਾਂ ਪਾਉਂਦੇ ਹੁੰਦੇ ਆ ਕਿ ਸਾਡੇ ਪਿੰਡ ਆਇਆ ਤਾਂ ਕੁੱਤਾ ਨਹੀਂ ਜਾਂਦਾ, ਤਾਂ ਅਵੰਖੇ ਵਿੱਚ ਆਇਆ ਕੋਈ ਪ੍ਰਵਾਸੀ ਚਲਿਆ ਜਾਵੇ, ਕਦੀ ਹੋ ਨਹੀਂ ਸਕਦਾ। ਇਹ ਅਵੰਖੇ ਦੀਆਂ ਤਸਵੀਰਾਂ ਨੇ, ਅਵੰਖੇ ਦੇ ਬਿਲਕੁਲ ਨਾਲ ਦੀਆਂ ਤਸਵੀਰਾਂ ਨੇ, ਉਸੇ ਪੈਟਰੋਲ ਪੰਪ ਦੇ ਕੋਲ ਦੀਆਂ ਤਸਵੀਰਾਂ ਨੇ। ਹੁਣ ਦੱਸ ਦਈਏ ਕਿ ਅਵੰਖੇ ਵਿੱਚ ਆਏ ਵੀ ਪ੍ਰਵਾਸੀ ਵਾਪਸ ਨਹੀਂ ਗਏ, ਕਿਉਂਕਿ ਦਿਲ ਲੱਗ ਗਿਆ। ਇਹ ਵੇਖੋ ਕਿਵੇਂ ਇਸ ਵੇਲੇ ਖੁਸ਼ੀ ਮਨਾ ਰਹੇ ਆ ਕਿ ਜੰਗ ਖਤਮ ਹੋ ਗਈ ਆ, ਜਿਵੇਂ ਜੰਗ ਜਿਹੜੀ ਆ ਉਹ ਇਹਨਾਂ ਦੇ ਭਾਅ ਦੀ ਲੱਗੀ ਨਹੀਂ, ਇਹਨਾਂ ਦੇ ਵਾਸਤੇ ਜੰਗ ਇਸੇ ਤਰ੍ਹਾਂ ਸੀ। ਔਰ ਹੁਣ ਤੁਸੀਂ ਇਹ ਹਾਲਾਤ ਵੇਖੋ ਕਿਵੇਂ ਮਸ਼ਕਰੀਆਂ ਕਰ ਰਹੇ ਆ ਔਰ ਕਿਵੇਂ ਆਪਣਾ ਟਾਈਮ ਜਿਹੜਾ ਇੰਜੋਏ ਕਰ ਰਿਹਾ। ਇੱਕ ਤਰਫ ਦੇਸ਼ ਦੇ ਉੱਤੇ ਭੀੜ ਪਈ ਆ ਔਰ ਦੇਸ਼ ਜਿਹੜਾ ਉਹ ਸਾਹ ਸੁੱਕਣੇ ਪਏ ਆ। ਜਦੋਂ ਉਸ ਤਰਫ ਤੋਂ ਇੱਕ ਸੁਨੇਹਾ ਆਉਂਦਾ ਹੈ, ਜਦੋਂ ਪੀਐਮ ਸਾਹਿਬ ਦਾ ਸੁਨੇਹਾ ਆਉਂਦਾ ਹੈ, ਅਮਰੀਕੀ ਰਾਸ਼ਟਰਪਤੀ ਦਾ ਸੁਨੇਹਾ ਆਉਂਦਾ ਕਿ ਤੁਹਾਡਾ ਸਮਝੌਤਾ ਹੋ ਗਿਆ ਹੈ, ਤਾਂ ਹੁਣ ਦੋਨਾਂ ਦੇਸ਼ਾਂ ਦੀ ਜੰਗ ਜਿਹੜੀ ਖਤਮ ਹੈ। ਤਾਂ ਦੂਸਰੀ ਤਰਫ ਦੱਸ ਦਈਏ ਕਿ ਲੋਕ ਫਿਰ ਡਰੇ ਹੋਏ ਸੀ ਕਿ ਪਾਕਿਸਤਾਨ ਦੇ ਨਾਲ ਜੇ ਕੰਪਰੋਮਾਈਜ਼ ਕਰ ਲਿਆ ਤੇ ਪਾਕਿਸਤਾਨ ਦੁਬਾਰਾ ਅਟੈਕ ਜ਼ਰੂਰ ਕਰੇਗਾ, ਤਾਂ ਪਾਕਿਸਤਾਨ ਨੇ ਉਹ ਹਰਕਤ ਫਿਰ ਕਰ ਦਿੱਤੀ। ਫਿਰ ਰਾਤ ਨੂੰ ਉਸੇ ਸਮੇਂ ਤੋਂ ਥੋੜ੍ਹੇ ਸਮੇਂ ਬਾਅਦ, 2-4 ਘੰਟੇ ਬਾਅਦ ਹੀ, ਅੱਧੇ ਘੰਟੇ ਬਾਅਦ ਹੀ ਇਹ ਜਿਹੜੀਆਂ ਤਸਵੀਰਾਂ ਫਿਰ ਵੇਖਣ ਨੂੰ ਮਿਲੀਆਂ ਕਿ ਦੁਬਾਰਾ ਉਹਨਾਂ ਨੇ ਸੀਜ਼ ਫਾਇਰ ਦੀ ਉਲੰਘਣਾ ਕਰ ਦਿੱਤੀ ਆ। ਤਾਂ ਪਾਕਿਸਤਾਨ ਜਦੋਂ ਉਲੰਘਣਾ ਕਰ ਦਿੰਦਾ ਤਾਂ ਫਿਰ ਦੇਸ਼ ਦੇ ਉੱਤੇ ਇੱਕ ਖਤਰੇ ਦੀ ਘੰਟੀ ਖੜਕਦੀ ਆ, ਫਿਰ ਦੁਬਾਰਾ ਅਲਰਟ ਤੇ ਹੋ ਜਾਂਦਾ, ਤਾਂ ਰਾਤ ਫਿਰ ਬਲੈਕ ਆਊਟ ਦੀ ਆਵਾਜ਼ ਆ ਜਾਂਦੀ ਆ, ਫਿਰ ਲਾਈਟਾਂ ਬੰਦ ਹੁੰਦੀਆਂ, ਬਲੈਕ ਆਊਟ ਹੋ ਜਾਂਦਾ ਹੈ। ਜ਼ਿਲ੍ਹਾ ਗੁਰਦਾਸਪੁਰ, ਪਠਾਨਕੋਟ, ਅੰਮ੍ਰਿਤਸਰ, ਤਕਰੀਬਨ ਹੀ ਪੰਜਾਬ ਦੇ ਮੇਨ ਸ਼ਹਿਰਾਂ ਨੂੰ ਬਲੈਕ ਆਊਟ ਕੀਤਾ ਜਾਂਦਾ ਹੈ। ਤਾਂ ਹੁਣ ਬਲੈਕ ਆਊਟ ਨੂੰ ਵੇਖਦੇ ਹੋਏ, ਇੱਕ ਤਰਫ ਬਲੈਕ ਆਊਟ ਹੈ ਔਰ ਤਿਆਰੀ ਹੋ ਰਹੀ ਹੈ, ਤਾਂ ਦੂਸਰੀ ਤਰਫ ਆਹ ਪ੍ਰਵਾਸੀ ਖੁਸ਼ੀ ਮਨਾ ਰਹੇ ਆ ਕਿ ਅਸੀਂ ਨਹੀਂ ਜਾਣਾ, ਅਸੀਂ ਅਵੰਖੇ 'ਚ ਆਏ ਹੋਏ ਆ, ਸਾਨੂੰ ਕੋਈ ਖਤਰਾ ਨਹੀਂ ਅਵੰਖੇ ਦੇ ਵਿੱਚ, ਸਾਨੂੰ ਪੰਜਾਬ ਦੇ ਵਿੱਚ ਵੀ ਕੋਈ ਖਤਰਾ ਨਹੀਂ।
ਆ ਤੁਸੀਂ ਵੇਖੋ ਕਿਵੇਂ ਆਪਣੀ ਮੌਜ ਮਸਤੀ ਕਰ ਰਹੇ ਆ, ਇੰਜੋਏ ਕਰ ਰਹੇ ਆ। ਤੁਸੀਂ ਸਾਫ਼ ਤਸਵੀਰਾਂ ਵੇਖ ਰਹੇ ਹੋ, ਇਹ ਕਲੀਅਰ ਤਸਵੀਰਾਂ ਨੇ ਔਰ ਅਵਾਂਖੇ ਦੇ ਕੋਲ ਦੀਆਂ ਨੇ। ਅਸੀਂ ਇਹ ਕਲੀਅਰ ਕਰਾਂਗੇ, ਸਾਡੇ ਕੋਲ ਸਾਰਾ ਡਾਟਾ ਹੈ। ਤਾਂ ਹੁਣ ਦੱਸ ਦਈਏ ਕਿ ਜਦੋਂ ਇਹ ਦੋਨੋਂ ਪ੍ਰਵਾਸੀ ਖਾ ਪੀ ਲੈਂਦੇ ਆ, ਆ ਕੇ ਫਿਰ ਰੱਜ ਕੇ ਇੱਥੇ ਆ ਕੇ ਡਿੱਗ ਜਾਂਦੇ ਆ, ਫਿਰ ਇਹਨਾਂ ਤੋਂ ਚੱਲਿਆ ਨਹੀਂ ਜਾਂਦਾ। ਆਉਂਦੇ ਜਾਂਦੇ ਰਾਹਗੀਰ ਪਰੇਸ਼ਾਨ ਹੁੰਦੇ ਆ, ਆਉਂਦੇ ਜਾਂਦੇ ਰਾਹਗੀਰ ਨੂੰ ਮੋਟਰਸਾਈਕਲ ਜਾਂ ਸਕੂਟਰੀ ਕੱਢਣੀ ਔਖੀ ਹੋ ਜਾਂਦੀ ਆ, ਤਾਂ ਉਹ ਇੱਧਰ ਉੱਧਰ ਕਰਕੇ ਨਿਕਲਦੇ ਆ। ਲੇਕਿਨ ਪ੍ਰਵਾਸੀਆਂ ਦੇ ਦਿਮਾਗ ਵਿੱਚ ਕੋਈ ਨਹੀਂ। ਹੁਣ ਇਹ ਦਾਰੂ ਪੀਤੀ ਹੁੰਦੀ ਆ, ਰੱਜੇ ਹੁੰਦੇ ਆ, ਤਾਂ ਫਿਰ ਜਦੋਂ ਉੱਠਦੇ ਆ ਤਾਂ ਇੱਕ ਸ਼ਹਿਰ ਵੱਲ ਨੂੰ ਚਲਿਆ ਜਾਂਦਾ, ਅਵਾਂਖੇ ਨੂੰ ਤੁਰ ਪੈਂਦਾ, ਉਹਨੂੰ ਯਾਦ ਅਵਾਂਖੇ ਦੀ ਆ ਜਾਂਦੀ ਆ। ਤਾਂ ਇੱਕ ਪਿੰਡਾਂ ਵੱਲ ਨੂੰ ਚਲਿਆ ਜਾਂਦਾ, ਜੋ ਸੈਲਰ ਵੱਲ ਨੂੰ ਜਗ੍ਹਾ ਜਾਂਦੀ ਆ, ਜੋ ਦਰੰਗਲੇ ਵੱਲ ਨੂੰ ਰੋਡ ਜਾਂਦਾ, ਇੱਕ ਪੈਦਲ ਉਧਰ ਨੂੰ ਤੁਰ ਜਾਂਦਾ, ਤਾਂ ਦੂਸਰਾ ਪ੍ਰਵਾਸੀ ਜਿਹੜਾ ਉਹ ਵਾਂਖੇ ਨੂੰ ਤੁਰ ਜਾਂਦਾ। ਦੋਨਾਂ ਨੂੰ ਇਹ ਭੁੱਲ ਜਾਂਦਾ ਵੀ ਅਸੀਂ ਆਏ ਕਿੱਧਰੋਂ ਸੀ ਤੇ ਜਾਣਾ ਕਿੱਧਰ ਹੈ। ਤਾਂ ਜਿਹਦਾ ਦਿਲ ਲੱਗਿਆ ਵਾਂਖੇ ਵਿੱਚ, ਉਹ ਵਾਂਖੇ ਨੂੰ ਚੱਲ ਪਿਆ, ਤਾਂ ਜਿਹਦਾ ਦਿਲ ਲੱਗਿਆ ਬਾਰਡਰ ਤੇ ਜੰਗ ਵੇਖਣ ਨੂੰ, ਉਧਰ ਨੂੰ ਚੱਲ ਪਿਆ ਕਿ ਕਿੰਨੀ ਕੁ ਜੰਗ ਰਹਿ ਗਈ ਹੈ ਤੇ ਕਿੰਨੀ ਕੁ ਲੱਗੀ ਹੈ। ਇਹ ਤਸਵੀਰਾਂ ਅਸੀਂ ਤੁਹਾਡੇ ਸਾਹਮਣੇ ਬਿਲਕੁਲ ਕਲੀਅਰ ਕਰ ਰਹੇ ਹਾਂ। ਔਰ ਦੱਸ ਦਈਏ ਕਿ ਇਹ ਲਗਭਗ ਰਾਤ 9:30 ਵਜੇ ਦੀਆਂ ਤਸਵੀਰਾਂ ਨੇ। ਅਸੀਂ 9, 9:30 ਵਜੇ ਦੇ ਕਰੀਬ ਜਾ ਰਹੇ ਸੀ ਜਦੋਂ ਅਸੀਂ ਇਹਨਾਂ ਨੂੰ ਕਵਰ ਕੀਤਾ ਹੈ। ਔਰ ਇਹਨਾਂ ਦੇ ਹਾਲਾਤ ਜਿਹੜੇ ਆ ਉਹ ਤੁਸੀਂ ਆਪ ਵੇਖ ਲਓ। ਕਿਹੜੇ ਪ੍ਰਵਾਸੀ ਸਮਝ ਲੈ ਕੇ ਚੱਲੇ ਹੋਏ ਸੀ, ਕਿਹਨਾਂ ਨੂੰ ਆਪਣੇ ਪਰਿਵਾਰਾਂ ਦੀ ਤਾਂਘ ਸੀ, ਕਿਹਨਾਂ ਨੂੰ ਜੰਗ ਤੋਂ ਖਤਰਾ ਸੀ, ਤਾਂ ਉਹ ਚਲੇ ਗਏ। ਜਿਨ੍ਹਾਂ ਨੂੰ ਪਰਿਵਾਰ ਦੀ ਤਾਂਘ ਸੀ, ਉਹ ਪਰਿਵਾਰ ਕੋਲ ਚਲਿਆ ਗਿਆ, ਤਾਂ ਜਿਹਨਾਂ ਨੂੰ ਅਵਾਂਖੇ ਦਾ ਚਾਅ ਸੀ, ਉਹ ਵਾਂਖੇ 'ਚ ਹੀ ਰਹਿ ਗਿਆ। ਉਹ ਅੱਜ ਵੀ ਵਾਂਖੇ ਦੇ ਦੁਆਲੇ ਘੁੰਮ ਰਹੇ ਆ, ਅੱਜ ਵੀ ਗੇੜੀਆਂ ਦੇ ਰਹੇ ਆ ਔਰ ਜ਼ਰੂਰ ਕੋਈ ਨਾ ਕੋਈ ਪਹਿਚਾਣਦਾ ਹੋਵੇਗਾ ਕਿ ਇਹ ਕੌਣ ਨੇ, ਕਿਹਦੇ ਕੋਲ ਕੰਮ ਕਰਦੇ ਨੇ। ਔਰ ਇਹਨਾਂ ਦੀ ਹਾਲਾਤ ਵੇਖ ਕੇ ਤੁਸੀਂ ਜਾਣੋਗੇ ਕਿ ਇਹਨਾਂ ਦੇ ਸਿਰ ਦੇ ਉੱਤੇ ਕੋਈ ਜੂੰ ਨਹੀਂ ਸਰਕ ਰਹੀ ਕਿ ਕਿਤੇ ਬਲੈਕ ਆਊਟ ਹੈ, ਕਿਤੇ ਖਤਰਾ ਹੈ ਪੰਜਾਬ ਦੇ ਉੱਤੇ, ਭਾਰਤ ਦੇ ਉੱਤੇ ਤੇ ਜਾਂ ਸਾਡੇ ਏਰੀਏ ਦੇ ਉੱਤੇ। ਇਹੋ ਜਿਹੀ ਇਹਨਾਂ ਦੇ ਵਿੱਚ ਕੋਈ ਗੱਲਬਾਤ ਨਹੀਂ। ਹੁਣ ਦੱਸ ਦਈਏ ਕਿ ਜਦੋਂ ਅਸੀਂ ਇਹਨਾਂ ਨੂੰ ਕਵਰ ਕੀਤਾ ਤਾਂ ਫਿਰ ਜਦੋਂ ਇਹ ਚੱਲੇ ਆ, ਚੱਲਣ ਲੱਗਿਆਂ ਇਹਨਾਂ ਨੇ ਇੱਕ ਵਾਂਖੇ ਨੂੰ ਚੱਲ ਪਿਆ ਤਾਂ ਇੱਕ ਬਾਰਡਰ ਨੂੰ ਚੱਲ ਪਿਆ। ਹੁਣ ਤੁਸੀਂ ਦੱਸੋ ਕਿ ਜ਼ਿੰਮੇਵਾਰੀਆਂ ਕਿਹਨਾਂ ਦੇ ਸਿਰ ਤੇ ਆ? ਤਾਂ ਹੁਣ ਜ਼ਿੰਮੇਵਾਰੀਆਂ ਜਿਹੜੀਆਂ ਉਹ ਕਈ ਛੱਡ ਕੇ ਦੌੜ ਗਏ, ਉਹਨਾਂ ਨੇ ਆਪਣੀਆਂ ਟ੍ਰੇਨਾਂ ਫੜੀਆਂ ਤੇ ਉੱਧਰ ਚਲੇ ਗਏ। ਕਿਉਂ ਚਲੇ ਗਏ ਉੱਧਰ? ਕਿਉਂਕਿ ਝਗੜਾ ਹੀ ਜ਼ਿਆਦਾ ਪੰਜਾਬ ਦੇ ਵਿੱਚ ਹੋਇਆ, ਜਿੰਨਾ ਅਟੈਕ ਹੋਇਆ ਪੰਜਾਬ ਦੇ ਵਿੱਚ ਹੋਇਆ, ਜ਼ਿਆਦਾ ਅਟੈਕ ਹੋਰ ਕਿਸੇ ਸਟੇਟ ਵਿੱਚ ਨਹੀਂ ਹੋਇਆ। ਯੂਪੀ, ਬਿਹਾਰ, ਰਾਜਸਥਾਨ, ਗੁਜਰਾਤ, ਹਿਮਾਚਲ, ਇਹਨਾਂ ਦੇ ਵਿੱਚ ਕੋਈ ਕੋਈ ਘਟਨਾਵਾਂ ਵੇਖਣ ਨੂੰ ਮਿਲੀਆਂ ਹੋਣਗੀਆਂ, ਲੇਕਿਨ ਜ਼ਿਆਦਾਤਰ 90% ਪੰਜਾਬ ਦੇ ਵਿੱਚ। ਤੇ ਪੰਜਾਬ ਨੂੰ ਛੱਡ ਕੇ ਕਿਉਂ ਜਾ ਰਹੇ ਸੀ? ਕਿ ਇੱਥੇ ਜੰਗ ਲੱਗ ਗਈ ਆ, ਜਿਵੇਂ ਪਾਕਿਸਤਾਨ ਦੁਸ਼ਮਣ ਹੀ ਪੰਜਾਬ ਦਾ ਹੋਵੇ। ਤਾਂ ਆਪ ਸਾਰੇ ਟ੍ਰੇਨਾਂ ਬੱਸਾਂ ਫੜ ਕੇ ਨਿਕਲ ਰਹੇ ਸੀ ਕਿ ਅਸੀਂ ਬਿਹਾਰ ਜਾ ਰਹੇ ਹਾਂ, ਅਸੀਂ ਯੂਪੀ ਜਾ ਰਹੇ ਹਾਂ। ਤਾਂ ਇਹ ਖਬਰ ਨੂੰ ਤੁਸੀਂ ਕਿਵੇਂ ਵੇਖਦੇ ਹੋ? ਤੁਹਾਨੂੰ ਇਹ ਕਿਵੇਂ ਲੱਗਦਾ ਕਿ ਇਕੱਲਾ ਪੰਜਾਬ ਹੀ ਟੀਚਾ ਬਣਾਇਆ ਗਿਆ ਤਾਂ ਜਾਂ ਫਿਰ ਹੋਰ ਵੀ ਕੋਈ ਸ਼ਹਿਰ ਜਾਂ ਹੋਰ ਸਟੇਟਾਂ ਬਣੀਆਂ। ਪੰਜਾਬ ਤੋਂ ਬਾਹਰ ਬਹੁਤ ਸਾਰੀਆਂ ਸਟੇਟਾਂ ਨੇ, ਲੇਕਿਨ ਕਿਸੇ ਸਟੇਟ ਦੇ ਵਿੱਚ ਜਾ ਕੇ ਇੰਨਾ ਕੋਈ ਗਹਿਮੋ ਗਹਿਮੀ ਨਹੀਂ ਵੇਖਣ ਨੂੰ ਮਿਲੀ। ਪੰਜਾਬ ਦੇ ਵਿੱਚ ਜ਼ਿਆਦਾਤਰ ਇਹ ਹਾਹਾਕਾਰ ਮਚੀ। ਪਾਕਿਸਤਾਨ ਵਾਲੇ ਜ਼ਿਆਦਾਤਰ ਕਹਿ ਰਹੇ ਸੀ ਕਿ ਪੰਜਾਬ ਨਾਲ ਸਾਡਾ ਕੋਈ ਰੌਲਾ ਨਹੀਂ, ਸਾਡਾ ਗੁਜਰਾਤ ਨਾਲ ਰੌਲਾ, ਸਾਡਾ ਦਿੱਲੀ ਨਾਲ ਰੌਲਾ, ਸਾਡਾ ਬੰਬੇ ਨਾਲ ਰੌਲਾ। ਤਾਂ ਰੌਲਾ ਫਿਰ ਪੰਜਾਬ ਤੱਕ ਹੀ, ਕਿਉਂਕਿ ਯਕੀਨ ਅਸੀਂ ਵੀ ਨਹੀਂ ਕਰਨਾ। ਜਿੰਨੀ ਵਾਰ ਮਰਜ਼ੀ ਪਾਕਿਸਤਾਨ ਵਾਲੇ ਕਹਿ ਲੈਣ ਕਿ ਅਸੀਂ ਪੰਜਾਬ ਦੇ ਸੱਜਣ ਆ, ਲੇਕਿਨ ਇਸ ਵਾਰ ਉਹਨਾਂ ਨੇ ਆਪਣੀ ਸੱਜਣਤਾਈ ਵਿਖਾ ਦਿੱਤੀ ਆ। ਉਹਨਾਂ ਨੇ ਜਿੰਨੇ ਡਰੋਨ ਸੁੱਟੇ ਆ, ਪੰਜਾਬ ਦੇ ਹੀ ਇਸ ਏਰੀਏ ਵਿੱਚ ਸੁੱਟੇ ਆ। ਅੰਮ੍ਰਿਤਸਰ ਸੁੱਟੇ ਆ, ਪਠਾਨਕੋਟ ਸੁੱਟੇ ਆ, ਜਲੰਧਰ ਸੁੱਟੇ ਆ, ਗੁਰਦਾਸਪੁਰ ਸੁੱਟੇ ਆ। ਇਹ ਦੱਸਦਾ ਹੀ ਹੈ ਕਿ ਇਹਨਾਂ ਨੇ ਜਿੰਨੇ ਡਰੋਨ ਭੇਜੇ ਆ, ਸਭ ਪੰਜਾਬ ਦੇ ਵਿੱਚ। ਪਾਕਿਸਤਾਨ ਦੀ ਸੱਜਣਤਾਈ ਬਿਲਕੁਲ ਸਾਰਿਆਂ ਦੇ ਸਾਹਮਣੇ ਆ ਗਈ ਆ। ਵੀਡੀਓ ਲੰਬੀ ਜ਼ਰੂਰ ਹੈ, ਪਰ ਇਸ ਬਾਰੇ ਤੁਸੀਂ ਕਮੈਂਟ ਜ਼ਰੂਰ ਕਰਨਾ ਹੈ ਕਿ ਵਾਕਈ ਇਸ ਤਰ੍ਹਾਂ ਹੋਇਆ ਕਿ ਪੰਜਾਬ ਨਾਲ ਕਿੰਨੀ ਕੁ ਪਾਕਿਸਤਾਨ ਨੇ ਸੱਜਣਤਾਈ ਨਿਭਾਈ ਆ। ਪਾਕਿਸਤਾਨ ਵਾਲੇ ਕਹਿੰਦੇ ਸੀ ਕਿ ਪੰਜਾਬ ਸਾਡਾ ਸੱਜਣ ਹੈ, ਤੇ ਹੁਣ ਤੁਸੀਂ ਦੱਸੋ ਵੀ ਦਿੱਲੀ ਸੱਜਣ ਸੀ ਇਹਨਾਂ ਦੀ, ਗੁਜਰਾਤ ਸੱਜਣ ਸੀ ਇਹਨਾਂ ਦਾ, ਰਾਜਸਥਾਨ ਸੱਜਣ ਸੀ ਜਾਂ ਬੰਬੇ ਸੱਜਣ ਸੀ? ਇਹਨਾਂ ਦੇ ਸੱਜਣ ਉਹਨਾਂ ਸ਼ਹਿਰਾਂ ਵਿੱਚ, ਕਿਉਂਕਿ ਮੁਸਲਿਮ ਤਾਦਾਦ ਬਹੁਤ ਜ਼ਿਆਦਾ ਉੱਧਰ ਹੈ ਤੇ ਉੱਧਰ ਦੀ ਸੱਜਣਤਾਈ ਸੀ। ਇੱਧਰ ਜਿਹੜੀ ਹੈ ਇਹਨਾਂ ਦੀ ਕਿਤੇ ਨਾ ਕਿਤੇ ਅੱਖ ਸੀ, ਪਰ ਪੰਜਾਬ ਨਹੀਂ ਜਿੱਤਿਆ ਜਾਣਾ। ਤੁਸੀਂ ਸਾਰਾ ਦੇਸ਼ ਜਿੱਤ ਲਓ, ਪੰਜਾਬ ਨਹੀਂ ਜਿੱਤਿਆ ਜਾਣਾ। ਜੇ ਵੀਡੀਓ ਨੂੰ ਤੁਸੀਂ ਪੂਰੀ ਧਿਆਨ ਨਾਲ ਵੇਖਦੇ ਹੋ, ਪੂਰੇ ਦਿਮਾਗ ਨਾਲ ਸੋਚਦੇ ਹੋ ਤੇ ਕਮੈਂਟ ਜ਼ਰੂਰ ਕਰਿਓ ਤੇ ਆਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।